ਮੈਂ ਸੰਜੇ ਗਾਂਧੀ, ਮੰਡੀ ਰੋਡ ਫਗਵਾੜਾ ਤੋਂ, ਜੋ ਅੱਜ ਸਾਡੇ ਵੀਰਾਂ ਵੱਲੋਂ ਭਾਰਤ ਬੰਦ ਦੀ ਕਾਲ ਆ, ਅਸੀਂ ਉਹਨਾਂ ਦਾ ਸਮਰਥਨ ਕਰਦੇ ਹਾਂ, ਅਸੀਂ ਉਹਨਾਂ ਦੇ ਨਾਲ ਆ। ਅਸੀਂ ਦੁਕਾਨਾਂ ਉਹਨਾਂ ਦੇ ਕਹਿਣ ਤੇ ਬੰਦ ਰੱਖਾਂਗੇ, ਪੂਰੇ ਭਾਰਤ ਬੰਦ ਰਹੂਗਾ।
ਜਿਸ ਤਰ੍ਹਾਂ ਤੁਹਾਨੂੰ ਪਤਾ ਵੀ ਅੱਜ ਪੰਜਾਬ ਬੰਦ ਦੀ ਕਾਲ ਸੀ, ਭਾਰਤ ਬੰਦ ਦੀ ਕਾਲ ਸੀਗੀ, ਉਹਦੇ ਤਹਿਤ ਅੱਜ ਪੂਰਾ ਫਗਵਾੜਾ, ਸਾਰੀਆਂ ਮਾਰਕੀਟਾਂ ਬਿਲਕੁਲ ਕੰਪਲੀਟ ਬੰਦ ਰਹੀਆਂ ਆ ਔਰ ਸਾਡੀ ਕ੍ਰਾਸ ਮਰਚੈਂਟ ਵੀ ਪੂਰਾ ਉਹਨਾਂ ਦਾ ਸਾਥ ਦੇ ਰਹੀ ਹੈ ਕਿਸਾਨੀ ਸੰਘਰਸ਼ ਦਾ, ਕਿਉਂਕਿ ਜਿਹੜੀਆਂ ਉਹਨਾਂ ਦੀਆਂ ਮੰਗਾਂ ਆ, ਸਰਕਾਰਾਂ ਨੂੰ ਬਹੁਤ ਜਲਦ ਤੋਂ ਜਲਦ ਉਹਨੂੰ ਸਿਰੇ ਚੜਾਉਣੀਆਂ ਚਾਹੀਦੀਆਂ, ਜਿਹਦੇ ਨਾਲ ਕਿ ਮੁੜ ਕੇ ਨਾਰਮਲ ਹਾਲਾਤ ਹੋਣ।
ਕਿਸਾਨਾਂ ਵੱਲੋਂ ਜਿਹੜਾ ਸੋਲਾਂ ਤਰੀਕ ਨੂੰ ਬੰਦ ਦਾ, ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਉਸ ਦੇ ਵਿੱਚ ਸਾਰੇ ਦੁਕਾਨਦਾਰਾਂ ਨੇ ਰਲ ਕੇ ਪੂਰਾ ਪੁਰਜੋਰ ਉਹਨਾਂ ਦਾ ਸਾਥ ਦਿੱਤਾ ਹੈ ਔਰ ਮੇਰਾ ਖਿਆਲ ਆ ਕਿ ਜੇ ਇਸ ਤਰ੍ਹਾਂ ਇਹਨਾਂ ਦਾ ਸਾਥ ਦਿੱਤਾ ਗਿਆ, ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ, ਇਹੀ ਸਾਡੀ ਪੁਰਜੋਰ ਮੰਗ ਆ।
ਕਿਸਾਨ ਜਥੇਬੰਦੀਆਂ ਵੱਲੋਂ ਦਿੱਤੇ ਗਏ ਭਾਰਤ ਬੰਦ ਦੇ ਸੱਦੇ ਨੂੰ ਪੰਜਾਬ ਵਿੱਚ ਵੱਖੋ-ਵੱਖ ਤਰੀਕੇ ਨਾਲ ਸਹਿਯੋਗ ਮਿਲਦਾ ਦਿਖਾਈ ਦੇ ਰਿਹਾ ਹੈ। ਇਸ ਦੌਰਾਨ ਫਗਵਾੜਾ ਸ਼ਹਿਰ ਦੇ ਬਾਜ਼ਾਰ ਵੀ ਪੂਰਨ ਤੌਰ ਤੇ ਬੰਦ ਦਿਖਾਈ ਦਿੱਤੇ ਅਤੇ ਸ਼ਹਿਰ ਦੇ ਬਾਜ਼ਾਰਾਂ ਵਿੱਚ ਸਰਨਾਟਾ ਪਸਰਿਆ ਦਿਖਾਈ ਦਿੱਤਾ। ਇਸ ਦੌਰਾਨ ਦੁਕਾਨਦਾਰਾਂ ਨੇ ਗੱਲਬਾਤ ਕਰਦਿਆਂ ਕਿਸਾਨਾਂ ਨੂੰ ਪੂਰਨ ਤੌਰ ਤੇ ਸਮਰਥਨ ਦੇਣ ਦੀ ਗੱਲ ਆਖੀ ਅਤੇ ਕੇਂਦਰ ਸਰਕਾਰ ਪਾਸੋਂ ਮੰਗ ਕੀਤੀ ਕਿ ਉਹ ਕਿਸਾਨਾਂ ਦੀਆਂ ਮੰਗਾਂ ਨੂੰ ਜਲਦ ਹੱਲ ਕਰੇ। ਹੋਰ ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦਿਆਂ ਦੁਕਾਨਦਾਰਾਂ ਨੇ ਕੀ ਕਿਹਾ, ਦੇਖੋ ਪੂਰੀ ਖਬਰ ਵਿੱਚ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਯਸ਼ ਸ਼ਰਮਾ ਦੀ ਖਾਸ ਰਿਪੋਰਟ।
ਮੈਂ ਸੰਜੇ ਗਾਂਧੀ, ਮੰਡੀ ਰੋਡ ਫਗਵਾੜਾ ਤੋਂ, ਜੋ ਅੱਜ ਸਾਡੇ ਵੀਰਾਂ ਵੱਲੋਂ ਭਾਰਤ ਬੰਦ ਦੀ ਕਾਲ ਆ, ਅਸੀਂ ਉਹਨਾਂ ਦਾ ਸਮਰਥਨ ਕਰਦੇ ਹਾਂ, ਅਸੀਂ ਉਹਨਾਂ ਦੇ ਨਾਲ ਆ। ਅਸੀਂ ਦੁਕਾਨਾਂ ਉਹਨਾਂ ਦੇ ਕਹਿਣ ਤੇ ਬੰਦ ਰੱਖਾਂਗੇ, ਪੂਰੇ ਭਾਰਤ ਬੰਦ ਰਹੂਗਾ।
ਜਿਸ ਤਰ੍ਹਾਂ ਤੁਹਾਨੂੰ ਪਤਾ ਵੀ ਅੱਜ ਪੰਜਾਬ ਬੰਦ ਦੀ ਕਾਲ ਸੀ, ਭਾਰਤ ਬੰਦ ਦੀ ਕਾਲ ਸੀਗੀ, ਉਹਦੇ ਤਹਿਤ ਅੱਜ ਪੂਰਾ ਫਗਵਾੜਾ, ਸਾਰੀਆਂ ਮਾਰਕੀਟਾਂ ਬਿਲਕੁਲ ਕੰਪਲੀਟ ਬੰਦ ਰਹੀਆਂ ਆ ਔਰ ਸਾਡੀ ਕ੍ਰਾਸ ਮਰਚੈਂਟ ਵੀ ਪੂਰਾ ਉਹਨਾਂ ਦਾ ਸਾਥ ਦੇ ਰਹੀ ਹੈ ਕਿਸਾਨੀ ਸੰਘਰਸ਼ ਦਾ, ਕਿਉਂਕਿ ਜਿਹੜੀਆਂ ਉਹਨਾਂ ਦੀਆਂ ਮੰਗਾਂ ਆ, ਸਰਕਾਰਾਂ ਨੂੰ ਬਹੁਤ ਜਲਦ ਤੋਂ ਜਲਦ ਉਹਨੂੰ ਸਿਰੇ ਚੜਾਉਣੀਆਂ ਚਾਹੀਦੀਆਂ, ਜਿਹਦੇ ਨਾਲ ਕਿ ਮੁੜ ਕੇ ਨਾਰਮਲ ਹਾਲਾਤ ਹੋਣ। ਤੇ ਕਿਉਂਕਿ ਐਨ ਆਰ I ਇਸ ਟਾਈਮ ਬਹੁਤ ਬਾਹਰੋਂ ਆਇਆ, ਉਹਨਾਂ ਨੂੰ ਵੀ ਜਾਣ ਆਉਣ ਦੀ ਬੜੀ ਦਿੱਕਤ ਆ ਰਹੀ ਆ। ਸੋ ਅਸੀਂ ਸਰਕਾਰ ਮੂਹਰੇ ਵੀ ਅਪੀਲ ਕਰਦੇ ਹਾਂ ਵੀ ਉਹ ਵੀ ਇਸ ਮਸਲੇ ਨੂੰ ਜਲਦੀ ਤੋਂ ਜਲਦੀ ਹੱਲ ਕਰਨ।
ਸੋਲਾਂ ਤਰੀਕ ਨੂੰ ਭਾਰਤ ਬੰਦ ਦੇ ਨਜ਼ਰ ਅੱਗੇ ਕਿਸ ਤਰ੍ਹਾਂ ਵੇਖ ਰਹੇ ਹੋ ਤੁਸੀਂ?
ਅੱਜ ਕਿਸਾਨਾਂ ਵੱਲੋਂ ਜਿਹੜਾ ਸੋਲਾਂ ਤਰੀਕ ਨੂੰ ਬੰਦ ਦਾ, ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਉਸ ਦੇ ਵਿੱਚ ਸਾਰੇ ਦੁਕਾਨਦਾਰਾਂ ਨੇ ਰਲ ਕੇ ਪੂਰਾ ਪੁਰਜੋਰ ਉਹਨਾਂ ਦਾ ਸਾਥ ਦਿੱਤਾ ਹੈ। ਔਰ ਮੇਰਾ ਖਿਆਲ ਆ ਕਿ ਜੇ ਇਸ ਤਰ੍ਹਾਂ ਇਹਨਾਂ ਦਾ ਸਾਥ ਦਿੱਤਾ ਗਿਆ, ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ, ਇਹੀ ਸਾਡੀ ਪੁਰਜੋਰ ਮੰਗ ਆ, ਕਿਉਂਕਿ ਇਸ ਵੇਲੇ ਪੰਜਾਬ ਦੇ ਵਿੱਚ ਸਾਰੇ ਬਿਜ਼ਨਸ ਦਾ ਬਹੁਤ ਵਧੀਆ ਚੱਲ ਰਿਹਾ। ਇਹ ਬੰਦ ਦੇ ਕਾਰਨ ਇੱਕ ਦਿਨ ਦਾ ਖੱਪਖਾਨਾ ਜ਼ਰੂਰ ਹੈ, ਲੇਕਿਨ ਸਾਡੀ ਸੈਂਟਰ ਸਰਕਾਰ ਨੂੰ ਮੰਗ ਆ ਕਿ ਇਹਨਾਂ ਦੀਆਂ ਮੰਗਾਂ, ਜੋ ਵੀ ਜਾਇਜ਼ ਮੰਗਾਂ ਆ, ਉਹ ਪੂਰੀਆਂ ਕੀਤੀਆਂ ਜਾਣ। ਔਰ ਸਾਰਾ ਪੰਜਾਬ ਕਿਸਾਨਾਂ ਦੇ ਨਾਲ ਡਟ ਕੇ ਖੜ੍ਹਾ ਆ ਔਰ ਪੂਰੇ ਬਾਜ਼ਾਰ, ਪੂਰਾ ਪੰਜਾਬ ਇਸ ਵੇਲੇ ਬੰਦ ਆ। ਪੂਰਾ ਭਾਰਤ ਬੰਦ ਦਾ ਜਿਹੜਾ ਕੀਤਾ ਗਿਆ ਸੀ, ਉਹਦੇ ਲਈ ਸਾਰੇ ਦੁਕਾਨਦਾਰਾਂ ਨੇ ਪੂਰਾ ਸਾਥ ਦਿੱਤਾ ਆ। ਧੰਨਵਾਦ ਆ ਇਹਨਾਂ ਦੁਕਾਨਦਾਰਾਂ ਦਾ ਵੀ ਔਰ ਕਿਸਾਨ ਯੂਨੀਅਨ ਦਾ।